ਆ ਜਾ ਇੱਧਰ ਅੱਗੇ। ਓਏ ਹੋਏ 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 ਹੋਏ। ਮੈਨੂੰ ਭੱਜਣਾ ਪੈਣਾ ਤੈਨੂੰ। ਮੈਂ ਬੈਕ ਭੱਜਣ ਡਿਆ ਤੇਰੇ ਨਾਲ। ਜੇ ਡਿੱਗ ਪਿਆ ਤੇ ਉੱਤੇ ਨਾ ਪਵਾਂ ਇਹਦੇ, ਪਰ ਉੱਤੇ ਵੀਡੀਓ ਨਹੀਂ ਬਣਨੀ, ਥੱਲੇ ਠੀਕ ਹੈ। ਕੀ ਗੱਲ? ਆ ਜਾ, ਆ ਜਾ, ਆ ਜਾ, ਇੱਧਰ ਆ। ਅੱਜ ਆਪਾਂ ਚੱਲੇ ਆਂ, ਸ਼ਾਮ ਖੇੜੇ ਤੋਂ ਚਾਲਾ ਮਾਰਿਆ ਤੇ ਚੱਲੇ ਨਿੱਕੇ ਮਾਮਿਆਂ ਕੋਲ ਡੱਬਵਾਲੀ ਢਾਬ। ਤੇ ਭੋਲਾ ਅੱਜ ਜਾਪਦਾ ਮਾਮਿਆਂ ਕੋਲ ਜਾਣ ਦੇ ਚਾਅ 'ਚ ਈ ਜਾਪਦਾ ਇਸ ਤਰ੍ਹਾਂ। ਚੜ੍ਹਦੀ ਕਲਾ ਵੀਰੇ, ਚੜ੍ਹਦੀ ਕਲਾ। ਚੱਲ, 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 ਚੱਲ। ਭੱਜ। ਭੱਜ ਆ ਮੇਰੇ ਨਾਲ, ਸੜਕ ਤੇ ਆ ਜਾ ਫਿਰ। ਆ ਜਾ। ਆ ਜਾ ਫਿਰ। ਸੜਕ ਤੇ ਨਹੀਂ ਭੱਜ ਸਕਦੀ ਮੇਰੇ ਨਾਲ ਤੂੰ। ਓ ਤੇਰਾ ਹੀ। ਆ ਜਾ, ਆ ਜਾ, ਆ ਜਾ, ਆ ਜਾ। ਓਏ।